City of Vancouver ਜੋ ਬਾਈਕ ਸੇਫਟੀ ਐਕਟ ਇਕੱਠਾ ਕਰਨ ਦੇ ਲਈ ਬੁਲਾਉਣ ਦੇ ਲਈ ਇੱਕ ਪਟੀਸ਼ਨ ਲਈ ਲੜ ਰਹੀ ਹੈ, ਉਹਨਾਂ ਨੂੰ ਸੌ ਤੋਂ ਵੱਧ ਦਸਤਖਤ ਮਿਲੇ ਨੇ। City ਕੌਂਸਲ ਨੂੰ ਵੀ ਇਸ ਵਿਸ਼ੇ ਤੋਂ ਹੁਲਾਰਾ ਮਿਲਦਾ ਹੈ। ਐਡਮ ਹੌਕ, ਜਿਨ੍ਹਾਂ ਵੱਲੋਂ ਇਸ ਸੰਬੰਧੀ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੈਨਕੂਵਰ ਦੇ ਵਿੱਚ ਸਾਈਕਲ ਚਲਾਉਣਾ ਸਭ ਤੋਂ ਵਧੀਆ ਥਾਂ ਸੀ, ਪਰ ਉਹਨਾਂ ਵੈਨਕੂਵਰ City ਕੌਂਸਲ ਨੂੰ ਮੌਜੂਦਾ ਸਾਈਕਲਿੰਗ ਬੁਨਿਆਦੀ ਢਾਂਚੇ ਨੂੰ ਹਟਾਉਣ ਦੇ ਲਈ ਹੌਲੀ-ਹੌਲੀ ਦੂਰ ਵੀ ਹੁੰਦੇ ਦੇਖਿਆ ਹੈ। ਉਹਨਾਂ ਵੱਲੋਂ ਪਾਈ ਪਟੀਸ਼ਨ ਤਿੰਨ ਚੀਜ਼ਾਂ ਦੀ ਮੰਗ ਕਰਦੀ ਹੈ। ਸਭ ਤੋਂ ਪਹਿਲਾਂ ਸਥਾਨਕ ਬਾਈਕਵੇ ਦੇ ਨਾਲ ਹੋਰ ਮਾਡਲ ਫਿਲਟਰ ਸਥਾਪਿਤ ਕਰਨਾ ਹੈ, ਜੋ ਜਿਹੜੇ ਮੋਟਰ ਵਾਹਨਾਂ ਨੂੰ ਆਵਾਜਾਈ ਦੇ ਸਰਗਰਮ ਢੰਗਾਂ ਲਈ ਮਨੋਨੀਤ ਰੂਟਾਂ ਤੋਂ ਦੂਰ ਮੋੜ ਦੇਵੇਗਾ। ਸਿਟੀ ਆਫ ਵੈਨਕੂਵਰ ਨੂੰ ਆਪਣਾ ਬਾਈਕ ਸੇਫਟੀ ਐਕਟ ਇਕੱਠਾ ਕਰਨ ਲਈ ਬੁਲਾਉਣ ਵਾਲੀ ਇੱਕ ਪਟੀਸ਼ਨ ਨੂੰ ਇੱਕ ਹਜ਼ਾਰ ਤੋਂ ਵੱਧ ਦਸਤਖਤ ਮਿਲੇ ਹਨ, ਜਿਵੇਂ ਕਿ City ਕੌਂਸਲ ਨੇ ਇਸ ਵਿਸ਼ੇ ਨੂੰ ਹੁਲਾਰਾ ਦਿੱਤਾ ਹੈ। ਜਦੋਂ ਐਡਮ ਹੌਕ ਸੋਲਾਂ ਸਾਲ ਪਹਿਲਾਂ ਵੈਨਕੂਵਰ ਆਏ ਤਾਂ ਉਹ ਕਹਿੰਦੇ ਨੇ ਕਿ ਇਹ ਉਸ ਦੀ ਸਾਈਕਲ ਚਲਾਉਣ ਲਈ ਬਹੁਤ ਵਧੀਆ ਜਗ੍ਹਾ ਸੀ, ਪਰ ਉਦੋਂ ਤੋਂ ਕਹਿੰਦੇ ਨੇ ਕਿ ਉਹਨਾਂ ਨੇ ਵੈਨਕੂਵਰ City ਕੌਂਸਲ ਨੂੰ ਮੌਜੂਦਾ ਸਾਈਕਲਿੰਗ ਬੁਨਿਆਦੀ ਢਾਂਚੇ ਨੂੰ ਹਟਾਉਣ ਲਈ ਹੌਲੀ-ਹੌਲੀ ਦੂਰ ਹੁੰਦੇ ਦੇਖਿਆ ਹੈ। ਸਾਡੇ ਕੋਲ ਅਸਲ ਵਿੱਚ ਬਾਈਕ ਦੇ ਬੁਨਿਆਦੀ ਢਾਂਚੇ ਨੂੰ ਸਰਗਰਮੀ ਨਾਲ ਹਟਾਉਣਾ ਸ਼ਾਮਿਲ ਸੀ। ਅਸੀਂ ਸਟੈਨਲੇ ਪਾਰਕ ਬਾਈਕ ਲੇਨ ਨੂੰ ਹਟਾ ਦਿੱਤਾ ਸੀ ਤੇ ਸ਼ਹਿਰ ਨੇ ਉਸ ਲੇਨ ਨੂੰ ਹਟਾਉਣ ਲਈ ਸਥਾਈ ਸਾਈਕਲਿੰਗ ਬੁਨਿਆਦੀ ਢਾਂਚੇ ਦੇ ਬਜਟ ਦਾ ਚਾਰ ਲੱਖ ਖਰਚ ਕੀਤਾ ਸੀ। ਅਸੀਂ ਅਸਲ ਵਿੱਚ ਪਿੱਛੇ ਵੱਲ ਜਾ ਰਹੇ ਹਾਂ। ਮਾਰਚ ਵਿੱਚ ਸਾਈਕਲ ਸਵਾਰ ਤੇ ਉਹਨਾਂ ਦੇ ਪਿਤਾ ਨੇ ਇੱਕ ਚੇਂਜ ਡਾਟ ਓ ਆਰ ਜੀ ਪਟੀਸ਼ਨ ਸ਼ੁਰੂ ਕਰਨ ਦਾ ਫੈਸਲਾ ਕੀਤਾ, ਜੋ ਸ਼ਹਿਰ ਦੇ ਇੰਜੀਨੀਅਰਿੰਗ ਦੇ ਜਨਰਲ ਮੈਨੇਜਰ ਨੂੰ ਵੈਨਕੂਵਰ ਵਿੱਚ ਬਾਈਕ ਰੂਟਾਂ ਨੂੰ ਸੁਰੱਖਿਆ ਵਿੱਚ ਸੁਧਾਰ ਕਰਨ ਤੇ ਦੋ ਹਜ਼ਾਰ ਸਤਾਰਾਂ ਵਿੱਚ ਸ਼ਹਿਰ ਦੁਆਰਾ ਅਪਣਾਏ ਗਏ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ ਲਈ ਕਹਿੰਦੇ ਨੇ। ਖਾਸ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਪਟੀਸ਼ਨ ਤਿੰਨ ਚੀਜ਼ਾਂ ਦੀ ਮੰਗ ਕਰਦੀ ਹੈ। ਸਭ ਤੋਂ ਪਹਿਲਾਂ ਸਥਾਨਕ ਬਾਈਕਵੇ ਦੇ ਨਾਲ ਹੋਰ ਮਾਡਲ ਫਿਲਟਰ ਸਥਾਪਿਤ ਕਰਨਾ ਹੈ, ਜੋ ਮੋਟਰ ਵਾਹਨਾਂ ਨੂੰ ਆਵਾਜਾਈ ਦੇ ਸਰਗਰਮ ਢੰਗਾਂ ਲਈ ਮਨੋਨੀਤ ਰੂਟਾਂ ਤੋਂ ਦੂਰ ਮੋੜ ਦੇਵੇਗਾ। ਫਿਲਟਰ ਪਲਾਂਟਰ ਬੈਰੀਅਰ, ਬਾਗ ਪਲਾਜ਼ਾ, ਫੁਹਾਰਾ, ਪੋਸਟ ਆਦਿਆਂ ਦੇ ਰੂਪ ਵਿੱਚ ਆ ਸਕਦੇ ਨੇ। ਹੌਕ ਦਾ ਕਹਿਣਾ ਹੈ ਕਿ ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ ਪਟੀਸ਼ਨ ਸ਼ਹਿਰ ਨੂੰ ਨਵੀਆਂ ਬਾਈਕ ਲੇਨਾਂ ਜੋੜਨ ਲਈ ਨਹੀਂ ਕਹਿ ਰਹੀ ਹੈ ਜਾਂ ਉਹਨਾਂ ਸੜਕਾਂ ਤੇ ਬਾਈਕ ਲੇਨ ਸ਼ਾਮਿਲ ਕਰਨ ਲਈ ਨਹੀਂ ਕਹਿ ਰਹੀ ਹੈ ਜਿੱਥੇ ਉਹ ਪਹਿਲਾਂ ਤੋਂ ਮੌਜੂਦ ਨਹੀਂ ਹੈ। ਪਟੀਸ਼ਨ ਦਾ ਦੂਜਾ ਮੁੱਖ ਸਵਾਲ ਕਾਰਾਂ ਨੂੰ ਮੁੱਖ ਸੜਕਾਂ ਤੋਂ ਸਥਾਨਕ ਬਾਈਕਵੇ ਤੋਂ ਮੁੜਨ ਤੋਂ ਰੋਕਣਾ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਭੀੜ ਭੜੱਕੇ ਦੇ ਸਮੇਂ ਦੌਰਾਨ ਬਹੁਤ ਸਾਰੀਆਂ ਕਾਰਾਂ ਬ੍ਰੌਡਵੇ ਤੋਂ ਓਨਟੈਰੀਓ ਸਟਰੀਟ ਬਾਈਕਵੇ ਵੱਲ ਮੁੜ ਸਕਦੀਆਂ ਨੇ। ਹਾਲਾਂਕਿ ਇਸ ਦੇ ਨਾਲ ਦਰਜਨਾਂ ਸਾਈਕਲ ਸਵਾਰਾਂ ਨੂੰ ਕਾਹਲੀ ਦੇ ਸਮੇਂ ਕਾਰਾਂ ਨਾਲ ਟਕਰਾਉਣ ਦੇ ਵਧੇ ਹੋਏ ਖਤਰੇ ਵਿੱਚ ਬਾਹਰ ਕੱਢਦੇ ਨੇ। ਅਖੀਰ ਵਿੱਚ ਹੌਕ ਦਾ ਕਹਿਣਾ ਹੈ ਕਿ ਪਟੀਸ਼ਨ ਸ਼ਹਿਰ ਨੂੰ ਸਥਾਨਕ ਹਾਈਵੇ ਦੇ ਕੁਝ ਪਾਰਕਿੰਗ ਹਟਾਉਣ ਦੇ ਲਈ ਕਹਿ ਰਹੀ ਹੈ ਜੋ ਕਿ ਤੰਗ ਹਨ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਡਬਲਿਊ ਵੀਹ ਐਵੇਨਿਊ ਤੇ ਡਬਲਿਊ ਚੌਵੀ ਐਵੇਨਿਊ ਦੇ ਆਸੇ-ਪਾਸੇ ਹੀਥਰ ਸਟਰੀਟ ਇਹਨਾਂ ਵਿਸ਼ੇਸ਼ਤਾਵਾਂ ਵਾਲੇ ਬਾਈਕਵੇ ਦੀ ਇੱਕ ਵਧੀਆ ਉਦਾਹਰਣ ਹੈ। ਇੱਕ ਨੌਂ ਸਾਲ ਦੇ ਬੱਚੇ ਦੇ ਪਿਤਾ ਹੋਣ ਦੇ ਨਾਤੇ ਹੌਕ ਦਾ ਕਹਿਣਾ ਹੈ ਕਿ ਸ਼ਹਿਰ ਵਿੱਚ ਬਹੁਤ ਸਾਰੇ ਬਾਈਕਵੇ ਹਨ ਜੋ ਉਹਨਾਂ ਦੀ ਚੁਣੌਤੀ, ਰੁਝੇਵਿਆਂ ਜਾਂ ਮਾਡਲ ਫਿਲਟਰਾਂ ਦੀ ਘਾਟ ਦੇ ਕਾਰਨ ਆਪਣੇ ਬੱਚੇ ਨੂੰ ਆਪਣੀ ਬਾਈਕ ਤੇ ਸਵਾਰ ਹੋਣ ਦੇਣਾ ਸਹਿਜ ਮਹਿਸੂਸ ਨਹੀਂ ਕਰਦੇ। ਇਸ ਤੋਂ ਇਲਾਵਾ ਜਿਵੇਂ ਕਿ City ਕੌਂਸਲ ਵੈਨਕੂਵਰ ਅਤੇ ਆਲੇ ਦੁਆਲੇ ਈ ਬਾਈਕ ਤੇ ਇਲੈਕਟ੍ਰਿਕ ਸਕੂਟਰਾਂ ਦੀ ਵਰਤੋਂ ਕਰਨ ਲਈ ਲੋਕਾਂ ਨੂੰ ਉਤਸ਼ਾਹਿਤ ਕਰਨ ਲਈ ਹੋਰ ਮੋਸ਼ਨ ਪਾਸ ਕਰਦੀ ਹੈ। ਇਹ ਉਹ ਤਬਦੀਲੀਆਂ ਹਨ ਜੋ ਸਰਗਰਮ ਟਰਾਂਸਪੋਰਟ ਉਪਭੋਗਤਾਵਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਿੱਚ ਵੱਡਾ ਫਰਕ ਲਿਆਉਣਗੀਆਂ। City ਕੌਂਸਲ ਨੇ ਬੁੱਧਵਾਰ ਨੂੰ ਵੈਨਕੂਵਰ ਦੀ ਸੁਰੱਖਿਅਤ ਹੌਲੀ ਸੜਕਾਂ ਪ੍ਰਤੀ ਵਚਨਬੱਧਤਾ ਬਾਰੇ ਇੱਕ ਮਤਾ ਪਾਸ ਕੀਤਾ। ਕੌਂਸਲਰ ਪੈਟਫਾਈ ਦੁਆਰਾ ਅੱਗੇ ਲਿਆਂਦਾ ਗਿਆ ਪ੍ਰਸਤਾਵ ਸ਼ਹਿਰ ਨੂੰ ਕੇਂਦਰੀ ਲਾਈਨ ਤੋਂ ਬਿਨਾਂ ਸਥਾਨਕ ਸੜਕਾਂ ਤੇ ਰਿਹਾਇਸ਼ੀ ਖੇਤਰਾਂ ਵਿੱਚ ਸਪੀਡ ਸੀਮਾ ਨੂੰ ਤੀਹ ਕਿਲੋਮੀਟਰ ਪ੍ਰਤੀ ਘੰਟਾ ਤੱਕ ਘਟਾਉਣ ਦੇ ਫਾਇਦਿਆਂ ਬਾਰੇ ਵਿਚਾਰ ਕਰਨ ਲਈ ਕਹਿੰਦੇ ਨੇ। ਨਾਲ ਹੀ ਸਥਾਨਕ ਬਾਈਕਵੇ ਤੇ ਹੋਰ ਮਾਡਲ ਫਿਲਟਰਾਂ ਨੂੰ ਲਾਗੂ ਕਰਨ ਲਈ ਰਣਨੀਤੀ ਪੇਸ਼ ਕਰਨ ਲਈ ਵੀ ਕਹਿੰਦੇ ਨੇ। ਇਹ ਕੌਂਸਲ ਨੂੰ ਇਹ ਕਾਰਵਾਈਆਂ ਕਰਨ ਲਈ ਆਰਸੀਬੀਸੀ ਜਾਂ ਟਰਾਂਸਲਿੰਕ ਵਰਗੇ ਸਮੂਹਾਂ ਦੇ ਨਾਲ ਫੰਡਿੰਗ ਵਿਕਲਪਾਂ ਤੇ ਭਾਈਵਾਲੀ ਨੂੰ ਦੇਖਣ ਲਈ ਵੀ ਕਹਿੰਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।